ਅੱਜ ਆਪਾਂ ਇੱਕ ਬਹੁਤ ਅ, ਗਹਿਰੇ ਵਿਚਾਰਕ j. Krishnamurti ਅ, ਦੀਆਂ ਸਿੱਖਿਆਵਾਂ ਤੇ ਗੱਲ ਕਰਾਂਗੇ। ਉਹਨਾਂ ਨੇ ਮਨ, ਸੁਰੱਖਿਆ ਦੀ ਭਾਲ ਅ, ਤੇ ਸੋਚ ਬਾਰੇ ਬੜੀਆਂ ਕਮਾਲ ਦੀਆਂ ਗੱਲਾਂ ਕੀਤੀਆਂ ਨੇ। ਆਓ ਦੇਖੀਏ ਜ਼ਰਾ ਇਹਨਾਂ ਨੂੰ।
ਹਾਂਜੀ, ਬਿਲਕੁਲ। Krishnamurti ਦਾ ਤਰੀਕਾ ਨਾ ਥੋੜਾ ਵੱਖਰਾ ਹੈ। ਉਹ ਕਿਸੇ ਨੂੰ ਕੁਝ ਮੰਨਣ ਲਈ ਨਹੀਂ ਕਹਿੰਦੇ, ਸਗੋਂ ਕਹਿੰਦੇ ਨੇ ਆਓ ਇਕੱਠੇ ਖੋਜੀਏ। ਉਹਨਾਂ ਦਾ ਮੰਨਣਾ ਸੀ ਕਿ ਸਾਡੀ ਤਰਕ ਸ਼ਕਤੀ, ਸਾਡੀਆਂ ਦਲੀਲਾਂ ਭਾਵੇਂ ਕਿੰਨੀਆਂ ਵੀ ਚੰਗੀਆਂ ਹੋਣ, ਅ, ਉਹ ਸਾਡੀਆਂ ਅਸਲ ਉਲਝਣਾਂ ਦਾ ਹੱਲ ਨਹੀਂ ਕਰ ਸਕੀਆਂ, ਚਾਹੇ ਸਮਾਜਿਕ ਹੋਣ ਚਾਹੇ ਨਿੱਜੀ।
ਹਾਂ, ਬਿਲਕੁਲ। ਇਸ ਲਈ ਉਹ ਇੱਕ ਵੱਖਰੇ ਨਜ਼ਰੀਏ ਦੀ ਗੱਲ ਕਰਦੇ ਨੇ ਤੇ ਉਹ ਸ਼ੁਰੂ 'ਚ ਹੀ ਸਾਫ਼ ਕਰ ਦਿੰਦੇ ਨੇ, ਕੋਈ ਗੁਰੂ ਨਹੀਂ, ਕੋਈ ਚੇਲਾ ਨਹੀਂ, ਹੈ ਨਾ? ਮਤਲਬ ਸੱਚ ਦੀ ਖੋਜ ਕਿਸੇ ਪਿੱਛੇ ਲੱਗ ਕੇ ਨਹੀਂ ਹੁੰਦੀ।
ਹਾਂਜੀ, ਇਹ ਇੱਕ ਸਾਂਝੀ ਪੜਚੋਲ ਹੈ। ਕੋਈ ਪ੍ਰਚਾਰ ਨਹੀਂ, ਕੋਈ ਕਿਸੇ ਨੂੰ ਮਨਾਉਣਾ ਨਹੀਂ।
ਅੱਛਾ, ਤਾਂ ਸਭ ਤੋਂ ਪਹਿਲਾਂ ਇੱਕ ਬੜਾ ਬੁਨਿਆਦੀ ਜਿਹਾ ਸਵਾਲ ਉਹ ਰੱਖਦੇ ਨੇ ਸਾਡੇ ਸਾਹਮਣੇ, ਆਖਿਰ ਅਸੀਂ ਸਾਰੇ ਲੱਭ ਕੀ ਰਹੇ ਹਾਂ? ਕਿ ਸਿਰਫ ਬਾਹਰੀ ਆਰਾਮ, ਮਤਲਬ ਸਰੀਰਕ ਸਥਿਰਤਾ, ਜਾਂ ਫਿਰ ਅ, ਕੋਈ ਡੂੰਘੀ ਚੀਜ਼, ਮਨ ਦੀ ਸ਼ਾਂਤੀ, ਮਨ ਦੀ ਸਥਿਰਤਾ, ਜਿਸ ਨੂੰ ਸ਼ਾਇਦ ਮਨੋਵਿਗਿਆਨਕ ਸੁਰੱਖਿਆ ਕਹਿ ਸਕਦੇ ਹਾਂ।
ਇਹ ਬਹੁਤ ਬਹੁਤ ਅਹਿਮ ਨੁਕਤਾ ਹੈ। ਦੇਖੋ, Krishnamurti ਇਸ਼ਾਰਾ ਕਰਦੇ ਨੇ ਕਿ ਅਸੀਂ ਅਕਸਰ ਨਾ ਇਹ ਅੰਦਰੂਨੀ ਸੁਰੱਖਿਆ ਬਾਹਰੀ ਚੀਜ਼ਾਂ 'ਚ ਲੱਭਦੇ ਹਾਂ।
ਬਾਹਰੀ ਚੀਜ਼ਾਂ ਜਿਵੇਂ?
ਹਾਂ, ਜਿਵੇਂ ਆਪਣੇ ਤਜਰਬਿਆਂ 'ਚ, ਆਪਣੇ ਵਿਸ਼ਵਾਸਾਂ 'ਚ, ਆਪਣੀਆਂ ਵਿਚਾਰਧਾਰਾਵਾਂ, ਕੋਈ ਕੌਮ, ਕੋਈ ਧਰਮ, ਕੋਈ ਗੁਰੂ, ਇੱਥੋਂ ਤੱਕ ਕਿ ਪੁਰਾਣੀਆਂ ਯਾਦਾਂ 'ਚ ਵੀ। ਮਿਸਾਲ ਵਜੋਂ ਕਿਸੇ ਖਾਸ ਵਿਚਾਰਧਾਰਾ ਨਾਲ ਜੁੜ ਕੇ ਜਾਂ ਕਿਸੇ ਕੌਮ ਨਾਲ ਆਪਣੀ ਪਛਾਣ ਜੋੜ ਕੇ ਇੱਕ ਕਿਸਮ ਦੀ ਸੁਰੱਖਿਆ ਮਹਿਸੂਸ ਹੁੰਦੀ ਹੈ ਨਾ।
ਹਾਂ, ਹੁੰਦੀ ਤਾਂ ਹੈ, ਇੱਕ ਭਰਮ ਜਿਹਾ।
ਪਰ ਉਹ ਪੁੱਛਦੇ ਨੇ ਕਿ ਇਹ ਸੱਚੀ ਅਟੁੱਟ ਸੁਰੱਖਿਆ ਹੈ ਜਾਂ ਸਿਰਫ ਇੱਕ ਮਾਨਸਿਕ ਸਹਾਰਾ, ਇੱਕ ਭੁਲੇਖਾ?
ਤੇ ਫਿਰ ਇਸੇ ਸਵਾਲ ਤੋਂ ਅੱਗੇ ਉਹ ਸੋਚ ਦੀ ਗੱਲ ਕਰਦੇ ਨੇ ਕਿ ਸਾਡੀ ਸੋਚ ਦਾ ਕੀ ਰੋਲ ਹੈ ਇਸ ਸਭ 'ਚ। ਉਹਨਾਂ ਦੇ ਹਿਸਾਬ ਨਾਲ ਸਾਡੀ ਸਾਰੀ ਦੀ ਸਾਰੀ ਸੋਚ, ਸਾਡਾ ਗਿਆਨ, ਸਭ ਕੁਝ ਅਤੀਤ ਤੇ ਹੀ ਤਾਂ ਟਿਕਿਆ ਹੋਇਆ, ਯਾਦਾਂ, ਤਜਰਬੇ, ਜੋ ਸਿੱਖਿਆ ਹੈ।
ਹਾਂ, ਬਿਲਕੁਲ। ਸਾਡੇ ਸਾਰੇ ਵਿਸ਼ਵਾਸ, ਰੀਤੀ ਰਿਵਾਜ, ਰੱਬ ਦਾ ਸੰਕਲਪ ਵੀ, ਇਹ ਸਭ ਸੋਚ ਨੇ ਹੀ ਬਣਾਇਆ ਹੈ।
ਇੱਥੇ ਆ ਕੇ ਗੱਲ ਬਹੁਤ ਦਿਲਚਸਪ ਹੋ ਜਾਂਦੀ ਆ।
ਹਾਂ, ਕਿਉਂਕਿ ਫਿਰ ਉਹ ਪੁੱਛਦੇ ਨੇ ਕਿ ਕੀ ਸੋਚ, ਜਿਹੜੀ ਖੁਦ ਹੀ ਅਤੀਤ ਦਾ ਨਤੀਜਾ ਹੈ, ਕੀ ਉਹ ਕਦੇ ਸਥਾਈ ਅਸਲੀ ਮਨੋਵਿਗਿਆਨਿਕ ਸੁਰੱਖਿਆ ਦੇ ਸਕਦੀ ਆ? ਜਦੋਂ ਅਸੀਂ ਸੋਚ ਦੀਆਂ ਬਣਾਈਆਂ ਚੀਜ਼ਾਂ 'ਚ, ਜਿਵੇਂ ਕੋਈ ਵਿਸ਼ਵਾਸ, ਕੋਈ ਸਿਧਾਂਤ, ਕੋਈ ਵਿਚਾਰਧਾਰਾ, ਇਹਨਾਂ 'ਚ ਅਮਨ ਲੱਭਦੇ ਹਾਂ, ਤਾਂ ਅਸੀਂ ਅਸਲ 'ਚ ਪਤਾ ਕਿੱਥੇ ਲੱਭ ਰਹੇ ਹੁੰਦੇ ਹਾਂ? ਅਤੀਤ 'ਚ, ਯਾਦਾਂ 'ਚ।
ਹੂੰ ਤੇ ਗੁਜ਼ਰੇ ਹੋਏ ਕੱਲ੍ਹ ਵਿੱਚ ਭਲਾ ਕੀ ਸਥਾਈ ਪਨਾਹ ਮਿਲ ਸਕਦੀ ਹੈ? ਉਹ ਇਸ ਗੱਲ ਤੇ ਵੀ ਜ਼ੋਰ ਦਿੰਦੇ ਨੇ ਕਿ ਜਦੋਂ ਅਸੀਂ ਇਸ ਤਰ੍ਹਾਂ ਕਿਸੇ ਵਿਸ਼ਵਾਸ ਜਾਂ ਪਛਾਣ ਜਾਂ ਵਿਚਾਰਧਾਰਾ ਨਾਲ ਪੱਕੇ ਤੌਰ ਤੇ ਜੁੜ ਜਾਂਦੇ ਹਾਂ, ਤਾਂ ਇਹ ਵੰਡੀਆਂ ਪਾਉਂਦਾ ਹੈ।
ਹਾਂ, ਲਾਜ਼ਮੀ ਤੌਰ ਤੇ।
ਮੇਰਾ ਧਰਮ, ਤੇਰਾ ਧਰਮ, ਮੇਰੀ ਕੌਮ, ਤੇਰੀ ਕੌਮ, ਸਾਡੀ ਪਾਰਟੀ, ਉਹਨਾਂ ਦੀ ਪਾਰਟੀ, ਅਸੀਂ ਤੇ ਉਹ।
ਬਿਲਕੁਲ।
ਤੇ ਜਿੱਥੇ ਵੀ ਵੰਡ ਆ ਗਈ, Krishnamurti ਕਹਿੰਦੇ ਨੇ, ਉੱਥੇ ਟਕਰਾਅ, ਉੱਥੇ ਸੰਘਰਸ਼ ਹੋਣਾ ਹੀ ਹੋਣਾ ਹੈ। ਇਹ ਕੋਈ ਥਿਊਰੀ ਨਹੀਂ, ਇਹ ਤਾਂ ਰੋਜ਼ ਦੀ ਹਕੀਕਤ ਹੈ ਦੁਨੀਆ ਦੀ।
ਹੂੰ।
ਇਸ ਲਈ ਸਿਰਫ ਇਹਨਾਂ ਗੱਲਾਂ ਨੂੰ ਦਿਮਾਗ ਨਾਲ ਸਮਝ ਲੈਣਾ, ਮਤਲਬ ਬੌਧਿਕ ਤੌਰ ਤੇ, ਉਹ ਕਹਿੰਦੇ ਨੇ ਕਾਫੀ ਨਹੀਂ। ਉਹ ਸੱਚ ਨੂੰ ਸਿੱਧਾ ਦੇਖਣ ਦੀ ਗੱਲ ਕਰਦੇ ਨੇ।
ਸੱਚ ਨੂੰ ਸਿੱਧਾ ਦੇਖਣਾ। ਅੱਛਾ, ਇਸ ਦਾ ਕੀ ਮਤਲਬ ਹੋਇਆ ਫਿਰ? ਕੋਈ ਅੰਦਰੂਨੀ ਸਮਝ?
ਹਾਂ, ਮਤਲਬ ਉਸ ਹਕੀਕਤ ਨੂੰ ਡੂੰਘਾਈ ਨਾਲ ਮਹਿਸੂਸ ਕਰਨਾ ਕਿ ਸੋਚ ਦੀ ਬਣਾਈ ਕਿਸੇ ਵੀ ਪਛਾਣ, ਕਿਸੇ ਵਿਸ਼ਵਾਸ, ਕਿਸੇ ਵਿਚਾਰਧਾਰਾ ਵਿੱਚ ਅਸਲੀ ਅਟੁੱਟ ਸੁਰੱਖਿਆ ਹੈ ਹੀ ਨਹੀਂ। ਜਦੋਂ ਕੋਈ ਇਸ ਸੱਚਾਈ ਨੂੰ, ਮਤਲਬ ਸਿਰਫ ਸ਼ਬਦਾਂ 'ਚ ਨਹੀਂ, ਸਗੋਂ ਪੂਰੀ ਤਰ੍ਹਾਂ ਆਪਣੇ ਅੰਦਰ ਮਹਿਸੂਸ ਕਰ ਲੈਂਦਾ ਹੈ, ਉਦੋਂ ਕੁਝ ਵੱਖਰਾ ਹੁੰਦਾ ਹੈ।
ਤੇ ਉਹ ਕੀ ਹੈ ਜੋ ਵੱਖਰਾ ਹੁੰਦਾ ਹੈ? ਕੀ ਕਹਿੰਦੇ ਨੇ ਉਹ ਇਸ ਨੂੰ?
Krishnamurti ਕਹਿੰਦੇ ਨੇ ਕਿ ਸੱਚ ਦੀ ਇਹ ਜਿਹੜੀ ਸਿੱਧੀ ਗਹਿਰੀ ਸਮਝ ਹੈ ਨਾ, ਇਹੀ ਅਸਲ ਬੁੱਧੀ ਹੈ। ਇਹ ਸਾਡੇ ਆਮ ਗਿਆਨ, ਤਰਕ ਜਾਂ ਸਿੱਖੇ ਹੋਏ ਹੁਨਰ ਤੋਂ ਬਿਲਕੁਲ ਵੱਖਰੀ ਚੀਜ਼ ਹੈ।
ਇਹ ਬੁੱਧੀ ਕਿਸੇ ਦੀ ਨਿੱਜੀ ਨਹੀਂ ਹੁੰਦੀ, ਨਾ ਹੀ ਇਹ ਕਿਸੇ ਸ਼ਰਤ ਜਾਂ ਹਾਲਾਤ ਤੇ ਨਿਰਭਰ ਕਰਦੀ ਹੈ।
ਇਹ ਉਦੋਂ ਕੰਮ ਕਰਦੀ ਹੈ ਜਦੋਂ ਮਨ ਅਤੀਤ ਦੀਆਂ ਬਣਾਈਆਂ ਹੱਦਾਂ, ਪੱਖਪਾਤਾਂ ਤੇ ਡਰਾਂ ਤੋਂ ਅ, ਮੁਕਤ ਹੋ ਕੇ ਦੇਖਦਾ ਹੈ।
ਅੱਛਾ, ਤਾਂ ਮਤਲਬ ਅਸਲ ਸੁਰੱਖਿਆ ਕਿਸੇ ਬਾਹਰੀ ਸਹਾਰੇ 'ਚ ਨਹੀਂ, ਸਗੋਂ ਇਸ ਬੁੱਧੀ ਵਿੱਚ ਹੈ, ਇਸ ਸਾਫ਼ ਦੇਖਣ ਦੀ ਯੋਗਤਾ 'ਚ।
ਬਿਲਕੁਲ। ਉਹਨਾਂ ਦੇ ਹਿਸਾਬ ਨਾਲ ਇਸੇ ਬੁੱਧੀ ਵਿੱਚ ਹੀ ਅਸਲੀ ਅਟੁੱਟ ਅੰਦਰੂਨੀ ਸੁਰੱਖਿਆ ਹੈ। ਜਦੋਂ ਇਹ ਬੁੱਧੀ ਕੰਮ ਕਰਦੀ ਹੈ ਤਾਂ ਬੰਦਾ ਅਤੀਤ ਦੇ ਮਾਨਸਿਕ ਬੋਝ ਤੋਂ, ਆਪਣੀਆਂ ਪਛਾਣਾਂ ਦੇ ਭਾਰ ਤੋਂ ਮੁਕਤ ਹੋ ਜਾਂਦਾ ਹੈ, ਭਾਵੇਂ ਉਹ ਇਸੇ ਦੁਨੀਆ 'ਚ ਰਹਿ ਰਿਹਾ ਹੋਵੇ, ਰੋਜ਼ ਦੇ ਕੰਮ ਕਰ ਰਿਹਾ ਹੋਵੇ।
ਮਤਲਬ ਸੰਸਾਰ ਵਿੱਚ ਰਹਿੰਦੇ ਹੋਏ ਵੀ ਇਸ ਦੀਆਂ ਵੰਡੀਆਂ ਤੋਂ, ਟਕਰਾਵਾਂ ਤੋਂ ਮਾਨਸਿਕ ਤੌਰ ਤੇ ਉੱਪਰ ਉੱਠ ਜਾਂਦਾ ਹੈ।
ਹਾਂਜੀ, ਕੁਝ ਇਸ ਤਰ੍ਹਾਂ।
ਤਾਂ ਫਿਰ ਇਹਨਾਂ ਸਾਰੀਆਂ ਗੱਲਾਂ ਦਾ ਨਿਚੋੜ ਕੀ ਨਿਕਲਿਆ? Krishnamurti ਸਾਨੂੰ ਅਮ, ਇੱਕ ਤਰ੍ਹਾਂ ਨਾਲ ਚੁਣੌਤੀ ਦੇ ਰਹੇ ਨੇ ਕਿ ਅਸੀਂ ਆਪਣੇ ਅੰਦਰ ਝਾਤੀ ਮਾਰੀਏ, ਆਪਣੀ ਸੁਰੱਖਿਆ ਦੀ ਭਾਲ ਨੂੰ ਸਮਝੀਏ ਤੇ ਸੋਚ ਕਿਵੇਂ ਕੰਮ ਕਰਦੀ ਹੈ ਉਸ ਨੂੰ ਗੌਰ ਨਾਲ ਦੇਖੀਏ।
ਸਹੀ ਗੱਲ ਹੈ। ਉਹ ਸਾਨੂੰ ਕੁਝ ਬੁਨਿਆਦੀ ਸਵਾਲਾਂ ਨਾਲ ਛੱਡ ਜਾਂਦੇ ਨੇ, ਜਿਵੇਂ ਕੀ ਸਿਰਫ ਬਹਿਸਾਂ ਤੇ ਵਿਚਾਰਾਂ ਤੋਂ ਪਰੇ ਸੱਚਾਈ ਦਾ ਸਿੱਧਾ ਅਨੁਭਵ ਹੋ ਸਕਦਾ ਹੈ? ਕੀ ਇਹ ਸਮਝਣਾ ਸਿਰਫ ਦਿਮਾਗੀ ਕਸਰਤ ਹੈ ਜਾਂ ਇਹ ਸੱਚਮੁੱਚ ਸਾਡੇ ਅੰਦਰ ਕੋਈ ਬੁਨਿਆਦੀ ਤਬਦੀਲੀ ਲਿਆ ਸਕਦਾ ਹੈ, ਇੱਕ ਮਨੋਵਿਗਿਆਨਿਕ ਕ੍ਰਾਂਤੀ, ਜਿਵੇਂ ਉਹ ਕਹਿੰਦੇ ਸਨ?
ਹੂੰ, ਬਿਲਕੁਲ। ਤੇ ਇੱਕ ਆਖਰੀ ਸਵਾਲ ਸ਼ਾਇਦ ਸੋਚਣ ਲਈ ਛੱਡ ਜਾਈਏ। ਜੇਕਰ ਸੋਚ ਅਤੇ ਅਤੀਤ ਤੇ ਟਿਕੀਆਂ ਪਛਾਣਾਂ ਵਿੱਚ ਸਥਾਈ ਸੁਰੱਖਿਆ ਨਹੀਂ ਹੈ ਔਰ ਅਸਲ ਸੁਰੱਖਿਆ ਉਸ ਬੁੱਧੀ ਯਾਨੀ ਸੱਚ ਦੀ ਸਿੱਧੀ ਸਮਝ ਵਿੱਚ ਹੈ, ਤਾਂ ਫਿਰ ਉਸ ਬੁੱਧੀ ਨੂੰ ਜਗਾਉਣ ਲਈ ਕੀ ਕਰਨਾ ਪਵੇਗਾ? ਕੀ ਕੁਝ ਕੀਤਾ ਜਾ ਸਕਦਾ ਹੈ ਜਾਂ ਇਹ ਸਮਝ ਆਪਣੇ ਆਪ ਵਾਪਰਦੀ ਹੈ ਜਦੋਂ ਅਸੀਂ ਸੋਚ ਦੀਆਂ ਹੱਦਾਂ ਨੂੰ ਦੇਖ ਲੈਂਦੇ ਹਾਂ? ਇਸ ਤੇ ਵਿਚਾਰ ਕਰਨਾ ਤਾਂ ਬਣਦਾ।